ਜਿੰਨੇ ਕੁ ਦੇ ਵਿੱਚ ਨਾ ਤੁਸੀਂ ਘਰੇ LED ਲਿਆਓਗੇ ਕੰਪਿਊਟਰ ਦੀ, ਓਨੇ ਕੁ ਪੈਸਿਆਂ 'ਚ ਕੰਪਲੀਟ ਸੈੱਟ ਹੈ ਨਾ ਜੀ ਕੰਪਿਊਟਰ?
ਬਿਲਕੁਲ ਜੀ, ਪੂਰਾ ਕੰਪਲੀਟ ਕੰਪਿਊਟਰ।
ਅੱਛਾ, ਇੱਕ ਗੱਲ ਹੋਰ ਜੀ, ਜੇ ਤੁਸੀਂ ਕੰਪਿਊਟਰ ਨਹੀਂ ਵੀ ਲੈਣਾ ਨਾ, ਤਾਂ ਵੀ ਤੁਸੀਂ ਇਹਦੇ ਮਾਲਕ ਫ੍ਰੀ 'ਚ ਬਣ ਸਕਦੇ ਹੋ। ਕਰਨਾ ਕੀ ਆ? ਸ਼ੇਅਰ। ਸਤਿ ਸ਼੍ਰੀ ਅਕਾਲ ਦੋਸਤੋ। ਲੈ ਵੀ ਬੱਚਿਆਂ ਦੀ ਸਟੱਡੀ ਵਾਸਤੇ ਆਪਾਂ ਨੂੰ ਕੰਪਿਊਟਰ ਦੀ ਆਮ ਤੌਰ ਤੇ ਲੋੜ ਹੁੰਦੀ ਆ, ਪਰ ਪ੍ਰੋਬਲਮ ਕੀ ਹੁੰਦੀ ਆ, ਬੱਚੇ ਨੇ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਨੇ ਨਾ, ਉਹ ਛੇਤੀ ਖਰਾਬ ਕਰ ਦਿੰਦੇ ਨੇ ਚੀਜ਼ਾਂ। ਫਿਰ ਆਪਾਂ ਨੂੰ ਨਾ ਹੁੰਦਾ ਯਾਰ 40-50 ਹਜ਼ਾਰ ਲਾਵਾਂਗੇ, ਖਰਾਬ ਇਹਨਾਂ ਨੇ 10 ਕੁ ਦਿਨਾਂ 'ਚ ਕਰ ਦੇਣਾ। ਪਰ ਹੁਣ ਇਹ ਤੁਹਾਡੀ ਟੈਨਸ਼ਨ ਦੂਰ ਕਰ ਰਹੇ ਆ। ਜਿੰਨੇ ਕੁ ਦੇ ਵਿੱਚ ਨਾ ਤੁਸੀਂ ਘਰੇ LED ਲਿਆਓਗੇ ਕੰਪਿਊਟਰ ਦੀ, ਓਨੇ ਕੁ ਪੈਸਿਆਂ 'ਚ ਕੰਪਲੀਟ ਸੈੱਟ ਹੈ ਨਾ ਜੀ ਕੰਪਿਊਟਰ?
ਬਿਲਕੁਲ ਜੀ, ਪੂਰਾ ਕੰਪਲੀਟ ਕੰਪਿਊਟਰ।
ਅੱਛਾ ਜੀ।
ਓਨੇ ਕੁ ਰੁਪਈਆਂ ਦੇ ਵਿੱਚ ਦੇ ਦੇਣਾ।
ਜੀ।
ਤੁਸੀਂ ਗੈਸ ਕਰੋ ਜੀ, ਇਹ ਤਾਂ ਆਪਾਂ ਕੀ ਰੇਟ ਦੇ ਸਕਦੇ ਹਾਂ?
ਹੁਣ LED ਦੀ ਗੱਲ ਕਰੀਏ ਜੀ, ਘੱਟੋ ਘੱਟ ਮੈਨੂੰ ਕਹਿਣਾ ਵੀ ਮੇਰਾ ਮਨ ਕਹਿੰਦਾ ਵੀ ਤੁਹਾਡਾ ਇਹ ਸਾਰਾ ਹਿਸਾਬ ਜਿਹਾ 12-13 ਹਜ਼ਾਰ ਦਾ ਤਾਂ ਹੋਊਗਾ ਜੀ।
ਬਿਲਕੁਲ ਜੀ ਬਿਲਕੁਲ, ਮਾਰਕੀਟ 'ਚ ਤੁਹਾਨੂੰ ਸਾਰਾ ਇਹ 12-13 ਹਜ਼ਾਰ ਤੋਂ ਘੱਟ ਨਹੀਂ ਮਿਲਦਾ।
ਬਿਲਕੁਲ ਜੀ।
ਪਰ ਆਪਣੇ ਕੋਲ ਸਪੈਸ਼ਲਟੀ ਕੀ ਹੈ ਜੀ, ਆਪਾਂ ਇਹ ਸਾਰਾ ਕੰਪਲੀਟ ਸੈੱਟ ਹੈ ਜਿਹੜਾ, ਉਹ ਸਿਰਫ ਦਵਾਂਗੇ ਜੀ 5000 ਰੁਪਏ ਦੇ ਵਿੱਚ।
ਲਓ ਵੀ ਮਿੱਤਰੋ, ਕਰਤਾ ਧਮਾਕਾ, ਕੰਪਿਊਟਰ ਕੰਪਲੀਟ ਜਮਾ ਇੱਕ ਨੰਬਰ ਨਵਾਂ, ਸਿਰਫ 5000 ਚ। ਸ਼ਰਤ ਲਾ ਕੇ ਕਹਿਣੇ ਆ, ਲੈ ਮਿਲਦਾ ਨਹੀਂ। ਅੱਛਾ, ਕੀ ਹਿਸਾਬ ਕਿਤਾਬ, ਕੀ ਪ੍ਰੋਸੈਸਰ ਵਗੈਰਾ ਇਹਦੇ ਵਿੱਚ ਹੈ ਜੀ?
ਇਹਦੇ ਵਿੱਚ ਹੈਗਾ ਜੀ ਡਿਊਲ ਕੋਰ ਪ੍ਰੋਸੈਸਰ ਹੈ, 2 GB RAM ਹੈ, 250 GB hard disk ਹੈ।
ਜੀ।
ਇਹਦੇ ਨਾਲ ਇੱਕ ਆਪਾਂ ਹੋਰ ਧਮਾਕਾ ਕਰਨ ਵਾਲੇ ਆ, ਜਿਹੜੇ ਬੰਦੇ ਆਪਣਾ ਵੀਡੀਓ ਸ਼ੇਅਰ ਕਰਕੇ ਆਉਣਗੇ ਆਪਣੇ ਕੋਲ, ਤੇ ਉਹਨਾਂ ਨੂੰ ਆਪਾਂ ਇਹ ਸਪੀਕਰ ਹੈ ਜਿਹੜਾ ਬਿਲਕੁਲ ਫ੍ਰੀ ਦੇ ਵਿੱਚ ਨਾਲ ਆਪਾਂ ਕੰਪਿਊਟਰ ਦੇ ਦਵਾਂਗੇ।
ਸਕਰੀਨਸ਼ਾਟ ਜ਼ਰੂਰ ਹੋਵੇ ਸ਼ੇਅਰ ਕੀਤੀ ਦਾ। ਕਿੰਨੇ ਕੁ ਦਾ ਹੈਗਾ ਜੀ ਇਹ ਸਪੀਕਰ ਵੈਸੇ?
ਇਹ ਘੱਟੋ ਘੱਟ 1000 ਰੁਪਏ ਦਾ ਸਪੀਕਰ ਹੈ ਜੀ।
ਹਾਂਜੀ।
ਤਾਂ ਤੁਹਾਡਾ ਜਿਹੜਾ ਕੰਪਿਊਟਰ ਹੈ ਉਹ ਤਾਂ ਸਿਰਫ 4000 ਦਾ ਹੀ ਰਹਿ ਗਿਆ, 1000 ਰੁਪਏ ਦਾ ਤੁਸੀਂ ਸਪੀਕਰ ਹੀ ਲੈ ਗਏ ਨਾਲ।
ਲੈ ਵੀ ਬਾਈ, ਇੱਕ ਅੰਗੂਠਾ ਜਿਹਾ ਦੱਬਣ ਨਾਲ ਆਹ ਚੀਜ਼ ਤੁਹਾਨੂੰ ਫ੍ਰੀ 'ਚ ਮਿਲਦੀ ਆ। ਇੱਕ ਗੱਲ ਹੋਰ ਜੀ, ਜੇ ਤੁਸੀਂ ਕੰਪਿਊਟਰ ਨਹੀਂ ਵੀ ਲੈਣਾ ਨਾ, ਤਾਂ ਵੀ ਤੁਸੀਂ ਇਹਦੇ ਮਾਲਕ ਫ੍ਰੀ 'ਚ ਬਣ ਸਕਦੇ ਹੋ। ਕਰਨਾ ਕੀ ਆ? ਸ਼ੇਅਰ ਵੱਧ ਤੋਂ ਵੱਧ, ਘੱਟੋ ਘੱਟ ਸੌਰੀ 50 ਗਰੁੱਪਾਂ 'ਚ ਤੁਸੀਂ ਸ਼ੇਅਰ ਕਰਕੇ ਸਕਰੀਨਸ਼ਾਟ ਦਿਖਾ ਕੇ ਇਹ ਮੰਗਵਾ ਸਕਦੇ ਹੋ। ਬਾਈ ਜੀ ਭੇਜਣਗੇ, ਵਾਲੀਆ ਸਾਹਿਬ ਭੇਜੋਗੇ?
ਬਿਲਕੁਲ ਜੀ ਬਿਲਕੁਲ, ਇਹ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਵਾਲੇ ਵੀਰਾਂ ਵਾਸਤੇ ਆਪਾਂ ਨੇ ਸਪੈਸ਼ਲ ਤੋਹਫਾ ਰੱਖਿਆ।
ਲਓ ਜੀ, ਮੌਕਾ ਮਿਸ ਨਾ ਕਰ ਦਿਓ, ਫ੍ਰੀ 'ਚ ਏਅਰਪੋਰਟ ਦੇ ਮਾਲਕ ਬਣ ਸਕਦੇ ਹੋ।